ਇਸ ਸੰਸਾਰ ਦੇ ਵਿੱਚ ਜਿਊਣਾ ਕਿਤੇ ਸੌਖਾ? ਦੁਨੀਆ ਜਿਊਣ ਦਿੰਦੀ ਹੈ? ਇਸ ਕਰਕੇ ਜਿਹੜਾ ਮਰਜ਼ੀ ਸਾਨੂੰ ਆ ਕੇ ਦਰੜ ਰਜਾਏ, ਐਦਾਂ ਨਹੀਂ। ਇਹਦੇ ਲਈ ਸਾਨੂੰ ਐਜੂਕੇਟ ਹੋਣਾ ਬਹੁਤ ਜ਼ਰੂਰੀ ਹੈ। ਗੁਰਮਤਿ ਦੀ ਵਿੱਦਿਆ, ਗਿਆਨ ਦੀ ਵਿੱਦਿਆ, ਸਾਨੂੰ ਸੰਸਾਰ ਦੇ ਵਿੱਚ ਜਿਹੜੀਆਂ ਵੀ ਚੀਜ਼ਾਂ, ਜਿਹੜੇ ਸਾਡੇ ਰਾਈਟਸ ਨੇ, ਇਹਦੀ ਜਿਹੜੀ ਜਾਣਕਾਰੀ ਦਾ ਹੋਣਾ ਬਹੁਤ ਜ਼ਰੂਰੀ ਹੈ। ਨੌਜਵਾਨ ਨੂੰ, ਬੱਚੇ ਨੂੰ, ਬਜ਼ੁਰਗ ਨੂੰ, ਕੋਈ ਕਿਸੇ ਦਾ ਕੋਈ ਨੁਕਸਾਨ ਨਾ ਕਰਦੇ ਮੁਹੱਲੇ ਵਿੱਚ, ਸਮਾਜ ਵਿੱਚ, ਦੇਸ਼ ਵਿੱਚ, ਕੌਮ ਵਿੱਚ, ਇਹ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ। ਜਦੋਂ ਇਹ ਚੀਜ਼ਾਂ ਬਾਰੇ ਆਪਾਂ ਕਿਸੇ ਨੂੰ ਜਾਗਰਤ ਕਰਨਾ, ਤੇ ਜਿਹੜੇ ਸਾਡੇ ਦੁਸ਼ਮਣ ਹੋਣੇ ਨੇ ਕਹਿਣਾ ਵੀ ਇਹ ਬੰਦਾ ਗਲਤ ਬੋਲਦਾ ਹੈ, ਇਹਦੀ ਨਿੰਦਿਆ ਕਰੋ, ਇਹਨੂੰ ਹਟਾਓ, ਕਿਸੇ ਤਰੀਕੇ ਨਾਲ ਹਟਾਓ। ਕਿਉਂਕਿ ਜੇ ਇਹਨੇ ਅਵੇਅਰ ਕਰ ਦਿੱਤਾ ਬੱਚਿਆਂ ਨੂੰ, ਨੌਜਵਾਨਾਂ ਨੂੰ, ਤੇ ਇਹ ਤੇ ਨੁਕਸਾਨ ਹੋ ਜਾਏਗਾ। ਕਿਉਂਕਿ ਪਤਾ ਕੀ ਹੈ, ਵੱਡੇ ਲੋਕ ਛੋਟਿਆਂ ਤੇ ਰਾਜ ਪਤਾ ਕਿਉਂ ਕਰਦੇ ਨੇ? ਜਿਹੜੀ ਅਨਪੜ੍ਹਤਾ ਜਨਤਾ, ਉਹਨਾਂ ਤੇ ਛੇਤੀ ਰਾਜ ਹੋ ਜਾਂਦਾ, ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹਨਾਂ ਨੂੰ ਆਪਣੇ ਹੱਕਾਂ ਦਾ ਪਤਾ ਨਹੀਂ।